ਕਢਾਈ ਵਾਲੇ ਸੂਟ ਆ ਗਏ ਬਹੁਤ ਸੋਹਣੇ ਪਿਓਰ ਕਾਟਨ 'ਚ, ਪਿਓਰ ਦੁਪੱਟੇ ਨਾਲ ਪ੍ਰਿੰਟ ਸੂਟ ਨੇ ਜੀ ਚਿਕਨ ਵਰਕ ਦੇ। ਪਹਿਲਾਂ ਤੁਸੀਂ ਘੇਰਾ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਗ੍ਰੇ ਕਲਰ ਆ ਗਿਆ ਜੀ। ਕਲਰ ਸਾਰੇ ਸੋਹਣੇ ਨੇ। ਪਿਓਰ ਕਾਟਨ 'ਚ ਕੱਪੜਾ, ਕੋਈ ਵੀ ਮਿਕਸ ਨਹੀਂ ਹੈਗੀ ਕੱਪੜੇ ਵਿੱਚ। ਤੁਸੀਂ ਸਿਲੈਕਟ ਕਰੋ ਜੀ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲੇ ਪਿਓਰ ਕਾਟਨ 'ਚ, ਪਿਓਰ ਕਾਟਨ 'ਚ ਸੂਟ ਆ ਜੀ। ਗਲੇ ਉੱਪਰ ਤੁਹਾਨੂੰ ਵਰਕ ਮਿਲੂਗਾ। ਸਾਢੇ ਚਾਰ ਸੌ ਰੇਟ ਆ ਜੀ। ਆਲ ਓਵਰ ਸੂਟ ਆ, ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਇਹ ਵੀ ਆਪਣੇ ਕੋਲੇ ਥਾਣ ਵਾਲੇ ਸੂਟ ਨੇ ਜੀ। ਇਹ ਹੈਗਾ ਆਪਣੇ ਕੋਲੇ ਕੱਪੜਾ ਲੀਜੀ ਵੀ ਜੀ। ਇਸ ਉੱਪਰ ਤੁਹਾਨੂੰ ਹੈਂਡ ਵਰਕ ਵੀ ਮਿਲੂਗਾ, ਘੇਰੇ ਉੱਪਰ ਹੈਂਡ ਵਰਕ ਵੀ ਮਿਲੂਗਾ, ਸਾਰਾ ਪ੍ਰਿੰਟ ਵੀ ਮਿਲੂ। ਇਹ ਵੀ ਆਪਣੇ ਕੋਲੇ ਕੱਪੜਾ ਪਿਓਰ ਕਾਟਨ 'ਚ। ਕਲਰ ਸਾਰੇ ਸੋਹਣੇ ਨੇ, ਕਲਰ ਵੀ ਵਧੀਆ ਨੇ, ਡਿਜ਼ਾਈਨ ਵੀ ਵਧੀਆ ਨੇ। ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਵਾਈਨ ਜੀ ਸ਼ੇਡ ਆ ਗਈ ਆਪਣੇ ਕੋਲੇ। ਆਪਣੇ ਕੋਲੇ ਕਾਟਨ 'ਚ ਚਿਕਨ ਆਈ ਹੈ ਜੀ ਕੱਟ ਵਰਕ ਵਾਲੀ। ਨੀਚੇ ਤੁਹਾਨੂੰ ਕੱਟ ਵਰਕ ਮਿਲੂਗਾ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਕੱਪੜੇ ਦੀ ਵੀਡੀਓ 'ਚ ਤੁਹਾਨੂੰ ਬਹੁਤ ਸੋਹਣੀ ਵੈਰਾਈਟੀ ਦਿਖਾਉਣ ਵਾਲੇ। ਸਾਰੇ ਆਪਣੇ ਕਾਟਨ ਦੇ ਸੂਟ ਰਹਿਣ ਵਾਲੇ, ਰੇਟ ਬਹੁਤ ਜਾਇਜ਼ ਨੇ। ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਾਂਗੇ ਚਿਕਨ ਤੋਂ। ਆਪਣੇ ਕੋਲ ਕਾਟਨ 'ਚ ਚਿਕਨ ਆਈ ਹੈ ਜੀ ਕੱਟ ਵਰਕ ਵਾਲੀ। ਨੀਚੇ ਤੁਹਾਨੂੰ ਕੱਟ ਵਰਕ ਮਿਲੂਗਾ। ਸਾਢੇ ਛੇ ਸੌ ਰੇਟ ਰਹਿਣ ਵਾਲਾ। ਜੇਕਰ ਤੁਸੀਂ ਪੰਜ ਮੀਟਰ ਲਓਗੇ ਤਾਂ ਸਾਢੇ ਛੇ ਸੌ ਆ। ਜੇਕਰ ਤੁਸੀਂ ਪਲਾਜੋ ਲਈ ਜਾਂ ਸਲਵਾਰ ਲਈ ਲੈਣੀ ਢਾਈ ਮੀਟਰ ਤਾਂ ਸਾਢੇ ਤਿੰਨ ਸੌ ਦੀ ਮਿਲੂ ਤੁਹਾਨੂੰ। ਜੇਕਰ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ, ਇਸ ਵਿੱਚ ਸੂਟ ਦੀ ਲੰਬਾਈ ਬਣੂਗੀ ਅਠੱਤੀ ਉਨਤਾਲੀ ਇੰਚ। ਤੁਸੀਂ ਜੇਕਰ ਲੰਬਾਈ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਸੈਂਟਰ ਦੇ ਵਿੱਚ ਲੈਸ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਸੂਟ ਬਣਾ ਸਕਦੇ ਹੋ ਜੇਕਰ ਆਲ ਓਵਰ ਸੂਟ ਬਣਾਉਣਾ। ਆਪਣੇ ਕੋਲੇ ਦੋ ਕਲਰ ਨੇ, ਬਲੈਕ ਤੇ ਵਾਈਟ। ਸਾਢੇ ਛੇ ਸੌ ਰੇਟ ਆ ਪੰਜ ਮੀਟਰ ਦਾ। ਢਾਈ ਮੀਟਰ ਤੁਹਾਨੂੰ ਮਿਲੂਗੀ ਸਾਢੇ ਤਿੰਨ ਸੌ ਦੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਦੋ ਕਲਰ ਨੇ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ ਕਾਟਨ ਦੇ ਵਿੱਚ। ਥਾਣ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ ਕਾਟਨ 'ਚ, ਕਾਟਨ 'ਚ ਸੂਟ ਨੇ ਜੀ ਥਾਣ ਵਾਲੇ। ਪੰਜ ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ ਬਿਨਾਂ ਦੁਪੱਟੇ ਤੋਂ। ਡੋਟਸ ਵਾਲੇ ਸੂਟ, ਬਹੁਤ ਸੋਹਣਾ ਵਾਈਟ ਕਲਰ ਦੇ ਡੋਟਸ ਬਣੇ ਹੋਏ ਨੇ। ਆਪਣੇ ਤੁਹਾਨੂੰ ਅਸੀਂ ਚਾਰ ਜਾਂ ਪੰਜ ਕਲਰ ਦਿਖਾਵਾਂਗੇ। ਰੇਟ ਹੈਗਾ ਸਿਰਫ ਤਿੰਨ ਸੌ ਪਚਾਨਵੇਂ, ਤਿੰਨ ਸੌ ਪਚਾਨਵੇਂ ਰੇਟ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਪੀਸੀ ਕਾਟਨ ਤੇ ਤੁਹਾਨੂੰ ਇਹ ਡਿਜ਼ਾਈਨ ਮਿਲੂ ਜੀ। ਕਲਰ ਆਪਣੇ ਕੋਲੇ ਪੰਜ ਨੇ। ਪਹਿਲਾਂ ਆਪਣੇ ਕੋਲੇ ਮਾਊਸ ਕਲਰ, ਤੁਸੀਂ ਕਲਰ ਦਾ ਨਾਮ ਜ਼ਰੂਰ ਲਿਖ ਦੇਣਾ ਜੀ। ਮਾਊਸ ਕਲਰ ਆ ਪਹਿਲਾਂ ਆਪਣੇ ਕੋਲੇ। ਇਹ ਹੈਗਾ ਆਪਣੇ ਕੋਲੇ ਸਕਾਈ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਤੁਸੀਂ ਵਾਈਟ ਲੈਸ ਲਾ ਕੇ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ। ਕਾਟਨ 'ਚ ਕੱਪੜਾ ਜੀ, ਪੀਸੀ ਕਾਟਨ 'ਚ। ਤਿੰਨ ਸੌ ਪਚਾਨਵੇਂ ਰੁਪਏ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਪੀਕੋਕ ਸ਼ੇਡ ਕਲਰ। ਕਲਰ ਸਾਰੇ ਸੋਹਣੇ ਨੇ, ਕਲਰ ਵੀ ਵਧੀਆ ਨੇ, ਡਿਜ਼ਾਈਨ ਵੀ ਵਧੀਆ ਨੇ। ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਵਾਈਨ ਜੀ ਸ਼ੇਡ ਆ ਗਈ ਆਪਣੇ ਕੋਲੇ।
ਇਹ ਹੈਗਾ ਸਕਿਨ ਕਲਰ। ਸਕਰੀਨਸ਼ਾਟ ਲੈ ਸਕਦੇ ਹੋ। ਸਿਰਫ ਤਿੰਨ ਸੌ ਪਚਾਨਵੇਂ ਰੇਟ, ਪੰਜ ਮੀਟਰ ਦੀ ਕੱਟ ਆ, ਤਿੰਨ ਸੌ ਪਚਾਨਵੇਂ ਰੇਟ ਹੈ ਜੀ। ਬਲੈਕ ਕਲਰ ਆ ਗਿਆ ਆਪਣੇ ਕੋਲੇ। ਇਹ ਸਾਰੇ ਕਲਰ ਨੇ ਡਾਟਸ ਵਿੱਚ। ਇਹ ਵੀ ਆਪਣੇ ਕੋਲੇ ਥਾਣ ਵਾਲੇ ਸੂਟ ਨੇ ਜੀ। ਇਹ ਹੈਗਾ ਆਪਣੇ ਕੋਲੇ ਕੱਪੜਾ ਲੀਜੀ ਵੀਜੀ ਕਾਟਨ, ਨੱਬੇ ਪਰਸੈਂਟ ਕਾਟਨ ਹੁੰਦੇ, ਡੇਲੀ ਪਾਉਣ ਵਾਲੇ ਸੂਟ ਆ। ਰੇਟ ਸਾਢੇ ਚਾਰ ਸੌ, ਸਾਢੇ ਚਾਰ ਸੌ ਰੇਟ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਬਣਿਆ ਹੈ, ਡਿਜ਼ਾਈਨ ਦੇਖ ਲਓ ਤੁਸੀਂ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਪੰਜ ਕਲਰ ਨੇ। ਪਹਿਲਾਂ ਨੇਵੀ ਬਲੂ ਕਲਰ ਆ, ਤੁਹਾਨੂੰ ਅਸੀਂ ਭੋਏ ਦਾ ਕਲਰ ਦੱਸਾਂਗੇ। ਨੇਵੀ ਬਲੂ ਕਲਰ ਆ ਜੀ, ਸਾਢੇ ਚਾਰ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਕੋਈ ਇਸ ਕੱਪੜੇ ਵਿੱਚ ਸੀਜ਼ਨ ਦੀ ਪ੍ਰੋਬਲਮ ਨਹੀਂ ਆਉਂਦੀ, ਸੀਜ਼ਨ ਦੀ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ। ਬਹੁਤ ਵਧੀਆ ਵੈਰਾਈਟੀ ਹੈ ਜੀ। ਬਰਾਊਨ ਕਲਰ ਆ ਗਿਆ ਆਪਣੇ ਕੋਲੇ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਦੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਸਾਨੂੰ ਜੀ। ਇਹ ਆ ਗਿਆ ਆਪਣੇ ਕੋਲੇ ਗ੍ਰੀਨ ਜਿਹਾ ਕਲਰ। ਇਹ ਸਾਰੇ ਡਾਰਕ ਕਲਰ ਨੇ ਆਪਣੇ ਕੋਲੇ। ਰੇਟ ਆ ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ ਰੇਟ ਆ ਜੀ। ਮਸਟਰਡ ਕਲਰ ਆ ਗਿਆ। ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਮਹਿਰੂਨ ਰੈੱਡ ਜਿਹਾ ਕਲਰ। ਇਹ ਸਾਰੇ ਕਲਰ ਨੇ, ਰੇਟ ਸਾਢੇ ਚਾਰ ਸੌ। ਆਲ ਓਵਰ ਸੂਟ ਲੈ ਕੇ ਆਏ ਤੁਹਾਡੇ ਲਈ ਦੁਪੱਟੇ ਲਈ, ਬਹੁਤ ਘੱਟ ਰੇਟ ਆ ਜੀ, ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ ਰੇਟ ਆ ਜੀ। ਆਲ ਓਵਰ ਸੂਟ ਆ, ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦੀ ਕੱਟ ਰਹੂਗੀ ਚਾਰ ਸੱਠ, ਦੋ ਮੀਟਰ ਦੇ ਦੁਪੱਟੇ ਨੇ ਜੀ ਕਾਟਨ 'ਚ। ਕਾਟਨ ਬਹੁਤ ਸੋਹਣੀ ਲੱਗੀ ਹੈ, ਮੁਲਾਇਮ ਕਾਟਨ ਆ ਜੀ। ਦੁਪੱਟੇ ਵੀ ਮੁਲਾਇਮ ਨੇ ਇਹਨਾਂ ਨਾਲ। ਪ੍ਰਿੰਟ ਦੁਪੱਟੇ ਨੇ ਜੀ, ਪ੍ਰਿੰਟ ਹੀ ਸੂਟ ਆ, ਪ੍ਰਿੰਟ ਦੁਪੱਟੇ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਸਕਾਈ ਕਲਰ ਆ ਗਿਆ, ਚਾਰ ਕਲਰ ਨੇ ਜੀ ਡਿਜ਼ਾਈਨ ਵਿੱਚ। ਕੱਪੜਾ ਬਹੁਤ ਮੁਲਾਇਮ ਆ, ਮੁਲਾਇਮ ਕੱਪੜਾ ਜੀ, ਬਹੁਤ ਹੀ ਮੁਲਾਇਮ ਕੱਪੜਾ। ਰੇਟ ਸਿਰਫ ਸਾਢੇ ਚਾਰ ਸੌ, shipping charge free, cash on delivery ਵੀ ਹੈ। ਇਹ ਹੈਗਾ ਆਪਣੇ ਕੋਲੇ ਲੈਮਨ ਜਿਹਾ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਸਾਰੇ ਸੂਟਾਂ ਨਾਲ ਤੁਹਾਨੂੰ ਦੁਪੱਟੇ ਮਿਲਣਗੇ ਜੀ। ਗ੍ਰੇ ਕਲਰ ਦੀ ਲੈਸ ਲਾ ਕੇ ਤੁਸੀਂ ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਹੋਗੇ। ਇਸ ਤਰ੍ਹਾਂ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਆਸਮਾਨੀ ਜਿਹਾ ਕਲਰ ਆ, ਕਲਰ ਸਾਰੇ ਬਹੁਤ ਪਿਆਰੇ ਨੇ ਇਸ ਡਿਜ਼ਾਈਨ ਵਿੱਚ। ਸਿਰਫ ਸਾਢੇ ਚਾਰ ਸੌ ਰੇਟ। ਕਾਟਨ 'ਚ ਸੂਟ ਨੇ ਜੀ, ਸਿਰਫ ਸਾਢੇ ਚਾਰ ਸੌ ਰੇਟ। ਲਵੈਂਡਰ ਕਲਰ ਹੈ, ਸਾਰੇ ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਮੈਚਿੰਗ ਸੂਟ ਆ ਗਏ ਤੁਹਾਡੇ ਲਈ ਪਿਓਰ ਕਾਟਨ 'ਚ, ਪਿਓਰ ਕਾਟਨ ਦੇ ਮੈਚਿੰਗ ਸੂਟ ਆ ਜੀ। ਸ਼ਰਟ ਦੀ ਲੈਂਥ ਤੁਸੀਂ ਬਣਾ ਸਕਦੇ ਹੋਗੇ ਤਰਤਾਲੀ, ਬਿਆਲੀ ਤਰਤਾਲੀ ਇੰਚ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਆ। ਪਹਿਲਾਂ ਤੁਸੀਂ ਸਲਵਾਰ ਦੇਖ ਲਓ, ਡਾਟਸ ਵਾਲੀ ਮਿਲੂ ਤੁਹਾਨੂੰ, ਕਾਟਨ ਦਾ ਹੀ ਦੁਪੱਟਾ ਮਿਲੂ। ਸਲਵਾਰ ਦਾ ਡਿਜ਼ਾਈਨ ਦੇਖ ਲਓ, ਰੇਟ ਆ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ ਰੇਟ ਹੈ ਜੀ। ਸ਼ਰਟ ਦਾ ਡਿਜ਼ਾਈਨ ਦਿਖਾਉਂਦੇ ਹਾਂ, ਇਹ ਸਾਰਾ ਫਰੰਟ ਆ ਗਿਆ, ਗਲੇ ਦੇ ਉੱਪਰ ਤੁਹਾਨੂੰ ਡਿਜ਼ਾਈਨ ਮਿਲੂਗਾ ਬਹੁਤ ਸੋਹਣਾ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਪਹਿਲਾਂ ਮਹਿਰੂਨ ਜਿਹਾ ਕਲਰ ਆ, ਰੇਟ ਸਿਰਫ ਸਾਢੇ ਪੰਜ ਸੌ। ਬੈਕ ਦਾ ਡਿਜ਼ਾਈਨ ਦੇਖ ਲਓ ਤੁਸੀਂ, ਇਸ ਤਰ੍ਹਾਂ ਦਾ ਬੈਕ ਦਾ ਡਿਜ਼ਾਈਨ। ਗਰਲਿਸ਼ ਲੁੱਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ। ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਪਿਓਰ ਕਾਟਨ 'ਚ ਇਸ ਤਰ੍ਹਾਂ ਦੇ ਆਪਣੇ ਕੋਲੇ ਸੂਟ ਨੇ ਜੀ। ਦੁਪੱਟੇ ਦਾ ਡਿਜ਼ਾਈਨ ਦੇਖ ਲਓ ਤੁਸੀਂ, ਸਵਾ ਦੋ ਮੀਟਰ ਦੇ ਦੁਪੱਟੇ ਮਿਲਣਗੇ ਤੁਹਾਨੂੰ ਇਹਨਾਂ ਸੂਟਾਂ ਨਾਲ।
ਤੁਹਾਨੂੰ ਇੱਕ ਡਿਜ਼ਾਈਨ ਦਿਖਾਉਂਦੇ ਹਾਂ, ਇਸੇ ਤਰ੍ਹਾਂ ਦੇ ਤੁਹਾਨੂੰ ਸਾਰੇ ਡਿਜ਼ਾਈਨ ਮਿਲਣਗੇ ਦੁਪੱਟੇ ਦੇ। ਇਸ ਤਰ੍ਹਾਂ ਦੇ ਡਿਜ਼ਾਈਨ ਬਣੇ ਹੋਏ ਨੇ ਜੀ। ਕਲਰ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ ਹੈ ਜੀ। ਇਹ ਹੈਗਾ ਆਪਣੇ ਕੋਲੇ ਨੇਵੀ ਕਲਰ। ਕਲਰ ਵੀ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ, ਕੱਪੜਾ ਵੀ ਪਿਓਰ ਕਾਟਨ 'ਚ, ਪਿਓਰ ਕਾਟਨ 'ਚ ਕੱਪੜਾ ਜੀ। ਸ਼ਰਟ ਦਾ ਬਹੁਤ ਸੋਹਣੇ ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਹੈਗਾ ਆਪਣੇ ਕੋਲੇ ਬਲੈਕ ਕਲਰ। ਇਹਨਾਂ 'ਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਤੁਸੀਂ ਸਿਲੈਕਟ ਕਰੋ ਜੀ। ਘਰ ਬੈਠੇ ਸੂਟ ਮੰਗਵਾਓ। ਆਰਡਰ ਮੇਰੀਆਂ ਭੈਣਾਂ ਉਹੀ ਕਰਨ ਜਿਹੜੀਆਂ ਪਾਰਸਲ ਰਿਸੀਵ ਕਰਨਗੀਆਂ। ਕਈ ਵਾਰੀ ਕਸਟਮਰ ਇੱਦਾਂ ਕਰਦੇ ਨੇ, ਪਾਰਸਲ ਮੰਗਵਾ ਕੇ ਬਾਅਦ ਦੇ ਵਿੱਚ ਰਿਟਰਨ ਕਰਵਾ ਦਿੰਦੇ ਨੇ। ਤੁਹਾਡੇ ਲਈ ਅਸੀਂ ਕੈਸ਼ ਔਨ ਡਿਲੀਵਰੀ ਲੈ ਕੇ ਆਏ ਜੀ। ਪਲੀਜ਼ ਤੁਸੀਂ ਇੱਦਾਂ ਨਾ ਕਰਿਆ ਕਰੋ। ਜੋ ਵੀ ਅਸੀਂ ਤੁਹਾਨੂੰ ਸੂਟ ਦਿਖਾਉਂਦੇ ਹਾਂ, ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਤੁਹਾਨੂੰ ਘਰ ਬੈਠਿਆਂ ਨੂੰ ਸੂਟ ਮਿਲਦੇ ਨੇ ਜੀ। ਆਰਡਰ ਉਹੀ ਕਸਟਮਰ ਬੁੱਕ ਕਰਿਆ ਕਰੋ ਜਿਹੜੇ ਰਿਸੀਵ ਕਰਨ। ਇਹ ਸਾਰੇ ਡਿਜ਼ਾਈਨ ਨੇ ਇਸ ਵਿੱਚ, ਸਾਢੇ ਪੰਜ ਸੌ ਰੇਟ ਹੈ ਜੀ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲੇ ਪਿਓਰ ਕਾਟਨ 'ਚ, ਪਿਓਰ ਕਾਟਨ 'ਚ ਸੂਟ ਆ ਜੀ। ਗਲੇ ਉੱਪਰ ਤੁਹਾਨੂੰ ਵਰਕ ਮਿਲੂਗਾ। ਆਪਣੇ ਕੋਲੇ ਸੋਲੋ ਕਲਰ ਆ। ਸੂਟ ਤੁਸੀਂ ਇਸ ਡਿਜ਼ਾਈਨ ਦੇ ਕਿੰਨੇ ਵੀ ਲੈ ਸਕਦੇ ਹੋਗੇ। ਸੋਲੋ ਕਲਰ ਆ ਜੀ, ਪ੍ਰਿੰਟ ਬਾਟਮ ਲੱਗੀ ਹੋਈ ਹੈਗੀ। ਸਵਾ ਦੋ ਮੀਟਰ ਦੀ ਸ਼ਰਟ ਹੁੰਦੀ ਇਹਨਾਂ ਨਾਲ, ਢਾਈ ਮੀਟਰ ਦੀ ਬਾਟਮ, ਸਵਾ ਦੋ ਮੀਟਰ ਦੇ ਦੁਪੱਟੇ। ਸਾਢੇ ਪੰਜ ਸੌ ਰੇਟ ਆ ਜੀ, ਸਾਢੇ ਪੰਜ ਸੌ ਰੇਟ ਹੈ। ਇਹ ਵੀ ਕਲਰ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਵਧੀਆ, ਕਢਾਈ ਵੀ ਮਿਲੂਗੀ ਤੁਹਾਨੂੰ, ਪ੍ਰਿੰਟ ਵੀ ਮਿਲੂ। ਇਸ ਤਰ੍ਹਾਂ ਦੇ ਸਵਾ ਦੋ ਮੀਟਰ ਦੇ ਦੁਪੱਟੇ ਨੇ, ਬਹੁਤ ਹੀ ਵਧੀਆ। ਸਾਢੇ ਪੰਜ ਸੌ ਰੇਟ ਹੈ ਜੀ। ਆਪਣੇ ਕੋਲੇ ਸੋਲੋ ਕਲਰ। ਪੱਟੀ ਦੁਪੱਟੇ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਪੱਟੀ ਦੇਖੋ ਤੁਸੀਂ ਕਿੰਨੀ ਸੋਹਣੀ ਲੱਗੀ ਹੋਈ ਹੈ। ਫੋਰ ਸਾਈਡ ਤੁਹਾਨੂੰ ਪੱਟੀ ਮਿਲੂਗੀ, ਦੁਪੱਟੇ ਮਿਲਣਗੇ ਢਾਈ ਮੀਟਰ ਵਾਂਗੂ। ਬਹੁਤ ਡਬਲ ਦੁਪੱਟੇ ਨੇ ਜੀ ਇਹਨਾਂ ਸੂਟਾਂ ਨਾਲ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਤੁਸੀਂ ਦੁਪੱਟਾ ਦੇਖ ਲਓ, ਪਹਿਲਾਂ ਤਾਂ ਦੁਪੱਟੇ ਦਾ ਡਿਜ਼ਾਈਨ ਦਿਖਾਉਂਦੇ ਹਾਂ, ਉਸ ਤੋਂ ਬਾਅਦ ਸ਼ਰਟ ਦਾ ਡਿਜ਼ਾਈਨ ਦਿਖਾਉਂਦੇ ਹਾਂ। ਮਸਲੀਨ ਕਾਟਨ ਦੀ ਸ਼ਰਟ ਲੱਗੀ ਹੋਈ, ਢਾਈ ਮੀਟਰ ਦੀ ਲੈਂਥ ਜਿਹੜੀ ਤੁਸੀਂ ਕਿੰਨੀ ਪੰਤਾਲੀ ਛਿਆਲੀ ਇੰਚ ਲੈਂਥ ਬਣਾ ਸਕਦੇ ਹੋ। ਢਾਈ ਮੀਟਰ ਦੀ ਸਲਵਾਰ ਲੱਗੀ ਹੋਈ ਹੈ ਲੀਜੀ ਵੀਜੀ ਕਾਟਨ ਦੀ। ਸ਼ਰਟ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ, ਰੇਟ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਰੇਟ ਆ ਜੀ ਕਾਟਨ ਦੇ ਸੂਟ। ਅੱਜ ਦੀ ਵੀਡੀਓ 'ਚ ਤੁਹਾਨੂੰ ਅਸੀਂ ਸਾਰੇ ਕੋਟਨ ਕਾਟਨ ਦੇ ਸੂਟ ਹੀ ਦਿਖਾਵਾਂਗੇ। ਬਹੁਤ ਸੋਹਣੀ ਵੈਰਾਈਟੀ ਹੈ ਜੀ, ਕਲਰ ਬਹੁਤ ਸੋਹਣੇ ਹੁੰਦੇ, ਡਿਜ਼ਾਈਨ ਬਹੁਤ ਸੋਹਣੇ ਹੁੰਦੇ। ਬਾਕੀ ਕੱਟ ਵੀ ਆਪਾਂ ਪੂਰੀ ਦਿੰਦੇ ਹਾਂ। ਜਿੰਨੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਕੱਟ ਦੱਸਾਂਗੇ, ਸੇਮ ਉਨੀ ਕੱਟ ਮਿਲੂ ਜੀ। ਫਰੰਟ ਦਾ ਡਿਜ਼ਾਈਨ ਆ ਗਿਆ, ਇਹ ਹੈਗਾ ਬੈਕ ਦਾ ਡਿਜ਼ਾਈਨ। ਚਾਰ ਕਲਰ ਦਿਖਾਵਾਂਗੇ, ਚਾਰੇ ਕਲਰਾਂ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਡਿਜ਼ਾਈਨ ਦਿਖਾਵਾਂਗੇ। ਬਾਜੂ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ। ਢਾਈ ਮੀਟਰ ਵਾਂਗੂ ਦੁਪੱਟੇ ਨੇ ਇਹਨਾਂ ਨਾਲ, ਢਾਈ ਮੀਟਰ ਸ਼ਰਟ ਆ, ਢਾਈ ਮੀਟਰ ਹੀ ਬਾਟਮ ਆ। ਰੇਟ ਸਿਰਫ ਸਾਢੇ ਛੇ ਸੌ। ਪੀਚ ਕਲਰ ਆਪਣੇ ਕੋਲੇ, ਇਹ ਹੈਗਾ ਆਪਣੇ ਕੋਲ ਸਕਾਈ ਜਿਹਾ ਕਲਰ, ਫਰੋਜੀ, ਲਾਈਟ ਫਰੋਜੀ ਵੀ ਕਹਿ ਸਕਦੇ ਹੋ ਤੁਸੀਂ ਇਸ ਨੂੰ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ। ਬਾਕੀ ਜੋ ਪੱਟੀ ਲੱਗੀ ਹੋਈ ਹੈ ਬਹੁਤ ਸਫਾਈ ਨਾਲ ਲੱਗੀ ਹੋਈ ਆ, ਬਹੁਤ ਹੀ ਸਫਾਈ ਨਾਲ ਇਹ ਪੱਟੀ ਲੱਗੀ ਹੋਈ ਹੈ ਫੋਰ ਸਾਈਡ। ਸਿਰਫ ਸਾਢੇ ਛੇ ਸੌ ਰੇਟ ਆ ਜੀ। ਤੁਸੀਂ ਬਾਹਰ ਅੰਦਰ ਸੂਟ ਕਿਵੇਂ ਹੀ ਪਾਓ। ਮਸਲੀਨ ਕਾਟਨ ਦੀ ਸ਼ਰਟ ਆ, ਲੀਜੀ ਬੀਜੀ ਕਾਟਨ ਦੀ ਬਾਟਮ ਆ ਜੀ। ਇਹ ਹੈਗਾ ਆਪਣੇ ਕੋਲੇ ਸੀ ਗ੍ਰੀਨ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਰੇਟ ਸਿਰਫ ਸਾਢੇ ਛੇ ਸੌ।
ਪਿੰਕ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ ਜੀ। ਹਾਂਜੀ, ਮੈਚਿੰਗ ਸੂਟ ਆ ਗਏ, ਬਹੁਤ ਹੀ ਡਿਜ਼ਾਈਨਦਾਰ, ਬਹੁਤ ਸੋਹਣੇ ਸੂਟ ਨੇ ਜੀ, ਡਿਜ਼ਾਈਨਦਾਰ। ਪ੍ਰਿੰਟ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ। ਗਲੇ ਉੱਪਰ ਤੁਹਾਨੂੰ ਪੈਚ ਮਿਲੂ, ਪੈਚ ਬਹੁਤ ਸੋਹਣਾ ਬਣਿਆ ਹੋਇਆ। ਕੱਪੜਾ ਹੈਗਾ ਪਿਓਰ ਕਾਟਨ, ਪਿਓਰ ਕਾਟਨ ਦੇ ਸੂਟ ਨੇ ਜੀ। ਬਾਕੀ ਬਾਟਮ ਦੇਖੋ ਤੁਸੀਂ ਕਿੰਨੀ ਸੋਹਣੀ ਲੱਗੀ ਹੋਈ ਆ। ਤੁਸੀਂ ਪਲਾਜੋ, ਸ਼ਰਾਰਾ ਕੁਝ ਵੀ ਬਣਾ ਸਕਦੇ ਹੋ। ਸੇਮ ਇਸੇ ਤਰ੍ਹਾਂ ਦਾ ਤੁਹਾਨੂੰ ਦੁਪੱਟਾ ਮਿਲੂਗਾ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ। ਰੇਟ ਆ ਸਿਰਫ ਪੰਜ ਸੌ ਪਚਾਨਵੇਂ, ਪੰਜ ਸੌ ਪਚਾਨਵੇਂ ਰੇਟ ਆ ਜੀ। ਪਿਓਰ ਕਾਟਨ ਦੇ ਦੁਪੱਟੇ ਨੇ ਇਹਨਾਂ ਨਾਲ ਵੀ, ਸਵਾ ਦੋ ਮੀਟਰ ਕੱਟ ਅਸੀਂ ਤੁਹਾਡੇ ਲਈ ਪੂਰੀ ਲੈ ਕੇ ਆਏ। ਸ਼ਰਟ ਦੀ ਲੈਂਥ ਤੁਸੀਂ ਬਣਾ ਸਕਦੇ ਹੋ ਤਰਤਾਲੀ ਚੁਤਾਲੀ ਇੰਚ ਆਸਾਨੀ ਨਾਲ। ਇਸ ਤਰ੍ਹਾਂ ਦੇ ਦੁਪੱਟੇ ਨੇ ਜੀ। ਪਹਿਲਾ ਕਲਰ ਆ ਗਿਆ ਆਪਣੇ ਕੋਲੇ ਪਿੰਕ। ਸ਼ਰਟ ਦੇ ਡਿਜ਼ਾਈਨ ਦੇ ਹਿਸਾਬ ਨਾਲ ਤੁਸੀਂ ਸਾਨੂੰ ਫੋਟੋ ਸੈਂਡ ਕਰਨਾ ਜੀ। ਪਿੰਕ ਕਲਰ ਆ, ਰੇਟ ਸਿਰਫ ਪੰਜ ਸੌ ਪਚਾਨਵੇਂ, shipping charge free, cash on delivery ਵੀ ਹੈ। ਯੈਲੋ ਕਲਰ ਆ ਗਿਆ ਜੀ। ਪ੍ਰਿੰਟ ਸੇਮ ਉਸੇ ਤਰ੍ਹਾਂ ਦਾ ਮਿਲੂ ਜਿਸ ਤਰ੍ਹਾਂ ਦਾ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ ਸਾਰੇ ਸੂਟਾਂ ਉੱਪਰ, ਸਿਰਫ ਸ਼ਰਟ ਦਾ ਚੇਂਜ ਹੈਗਾ। ਡਿਜ਼ਾਈਨ ਬਹੁਤ ਸੋਹਣੇ ਆ, ਕਲਰ ਵੀ ਬਹੁਤ ਸੋਹਣੇ ਨੇ, ਕੱਪੜਾ ਹੀ ਬਹੁਤ ਵਧੀਆ। ਗਰਮੀ ਵਾਲੇ ਸੂਟ ਨੇ ਜੀ, ਤੁਸੀਂ ਬਾਹਰ ਅੰਦਰ ਕਿਵੇਂ ਪਾਓ, ਗਰਮੀ ਵਾਲੀ ਵੈਰਾਈਟੀ ਆ, ਫੈਂਸੀ ਵੈਰਾਈਟੀ ਹੈ ਜੀ ਆਪਣੇ ਕੋਲੇ। ਇਹ ਹੈਗਾ ਆਪਣੇ ਕੋਲੇ ਔਰੇਂਜ ਕਲਰ। ਸਾਰੇ ਡਾਰਕ ਕਲਰ ਨੇ ਇਸ ਡਿਜ਼ਾਈਨ ਵਿੱਚ। ਫਰੋਜੀ ਕਲਰ ਆ ਗਏ, ਚਾਰ ਕਲਰ ਨੇ, ਰੇਟ ਸਿਰਫ ਪੰਜ ਸੌ ਪਚਾਨਵੇਂ। ਪਿਓਰ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਕਢਾਈ ਵਾਲੇ ਜੀ। ਕਢਾਈ ਬਹੁਤ ਸੋਹਣੀ ਬਣੀ ਹੋਈ ਹੈ। ਸ਼ਰਟ ਦੇ ਵੀ ਤੁਹਾਨੂੰ ਕਢਾਈ ਮਿਲੂਗੀ, ਸਲਵਾਰ ਤੇ ਵੀ। ਦੇਖੋ ਜੀ, ਸ਼ਰਟ ਤੇ ਵੀ ਕਢਾਈ ਹੈ ਵਾਈਟ ਕਲਰ ਦੀ, ਸਲਵਾਰ ਤੇ ਵੀ ਕਢਾਈ ਹੈ। ਕਾਟਨ ਦਾ ਹੀ ਦੁਪੱਟਾ, ਪਿਓਰ ਕਾਟਨ ਦੀ ਸ਼ਰਟ ਲੱਗੀ ਹੋਈ ਹੈ, ਪਿਓਰ ਕਾਟਨ ਦੀ ਬਾਟਮ ਆ ਜੀ। ਬਾਟਮ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਹੋਈ ਆ। ਇਹ ਸਾਰਾ ਕਢਾਈ ਦਾ ਕੰਮ ਕਰਿਆ ਹੋਇਆ, ਕਢਾਈ ਦਾ ਵਰਕ ਬਣਿਆ ਹੈ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਦੇਖੋ ਤੁਸੀਂ। ਇਹ ਵੀ ਮੂਰੀ ਦਾ ਡਿਜ਼ਾਈਨ ਹੋ ਗਿਆ, ਇਹ ਵੀ ਹੋ ਗਿਆ ਮੂਰੀ ਦਾ ਡਿਜ਼ਾਈਨ। ਇਸ ਤਰ੍ਹਾਂ ਸਲਵਾਰ ਬਣ ਕੇ ਤੁਹਾਡੀ ਤਿਆਰ ਹੋਊ ਜੀ। ਬਹੁਤ ਸੋਹਣੀ ਸਲਵਾਰ ਬਣ ਕੇ ਤਿਆਰ ਹੋਊ। ਕੱਟ ਢਾਈ ਢਾਈ ਮੀਟਰ ਦੀ ਆ, ਰੇਟ ਆ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਰੇਟ ਆ ਜੀ। ਪਹਿਲਾ ਕਲਰ ਆ ਗਿਆ ਆਪਣੇ ਕੋਲੇ। ਤੁਹਾਨੂੰ ਦੁਪੱਟੇ ਦਾ ਡਿਜ਼ਾਈਨ ਵੀ ਦਿਖਾਉਂਦੇ ਆ। ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਨੇ ਜੀ, ਬਹੁਤ ਸੋਹਣੇ ਮੁਲਾਇਮ ਦੁਪੱਟੇ ਲੱਗੇ ਹੋਏ ਨੇ ਜੀ। ਪ੍ਰਿੰਟ ਇਸ ਤਰ੍ਹਾਂ ਦੇ ਦੁਪੱਟਿਆਂ ਦੇ ਡਿਜ਼ਾਈਨ ਨੇ। ਸਵਾ ਦੋ ਮੀਟਰ ਦੇ ਦੁਪੱਟੇ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਪਹਿਲਾਂ ਆਪਣੇ ਕੋਲ ਇਹ ਲੈਮਨ ਜਿਹਾ ਕਲਰ ਆ। ਕਲਰ ਸਾਰੇ ਬਹੁਤ ਪਿਆਰੇ ਨੇ। ਇਹ ਹੈਗਾ ਆਪਣੇ ਕੋਲੇ ਪੀਚ ਕਲਰ। ਸਿਰਫ ਸਾਢੇ ਛੇ ਸੌ ਰੇਟ ਆ ਜੀ। ਕਢਾਈ ਵਾਲੇ ਸੂਟ ਨੇ, ਬਹੁਤ ਵਧੀਆ ਵੈਰਾਈਟੀ ਹੈ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋਗੇ ਜੋ ਵੀ ਇਹਨਾਂ ਵਿੱਚੋਂ ਤੁਹਾਨੂੰ ਪਸੰਦ ਆ। ਗ੍ਰੇ ਕਲਰ ਆ ਗਿਆ ਜੀ। ਕਲਰ ਸਾਰੇ ਸੋਹਣੇ ਨੇ। ਪਿਓਰ ਕਾਟਨ 'ਚ ਕੱਪੜਾ, ਕੋਈ ਵੀ ਮਿਕਸ ਨਹੀਂ ਹੈਗੀ ਕੱਪੜੇ ਵਿੱਚ। ਤੁਸੀਂ ਸਿਲੈਕਟ ਕਰੋ ਜੀ। ਇਹ ਹੈਗਾ ਦੁਪੱਟਾ ਨਾਲ ਸਵਾ ਦੋ ਮੀਟਰ ਦਾ। ਚਾਰ ਕਲਰ ਦੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲੇ ਪਿਸਤਾ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਵਧੀਆ। ਰੇਟ ਸਿਰਫ ਸਾਢੇ ਛੇ ਸੌ।
ਹਾਂਜੀ, ਜੋ ਤੁਹਾਨੂੰ ਹੁਣ ਅਸੀਂ ਵੈਰਾਈਟੀ ਦਿਖਾ ਰਹੇ ਹਾਂ, ਇਹ ਡਿਜ਼ਾਈਨ ਬਹੁਤ ਸੋਹਣਾ ਗਰਲਸ ਲੁੱਕ ਦਾ ਡਿਜ਼ਾਈਨ ਆ। ਇਸ ਉੱਪਰ ਤੁਹਾਨੂੰ ਹੈਂਡ ਵਰਕ ਵੀ ਮਿਲੂਗਾ, ਘੇਰੇ ਉੱਪਰ ਹੈਂਡ ਵਰਕ ਵੀ ਮਿਲੂਗਾ, ਸਾਰਾ ਪ੍ਰਿੰਟ ਵੀ ਮਿਲੂ। ਇਹ ਵੀ ਆਪਣੇ ਕੋਲ ਕੱਪੜਾ ਪਿਓਰ ਕਾਟਨ 'ਚ, ਲੈਂਥ ਤੁਸੀਂ ਬਿਆਲੀ ਤਰਤਾਲੀ ਇੰਚ ਬਣਾ ਸਕਦੇ ਹੋ ਜੀ। ਕਾਟਨ ਦੀ ਬਾਟਮ ਲੱਗੀ ਹੋਈ ਹੈ, ਪ੍ਰਿੰਟ। ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ, ਰੇਟ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਰੇਟ ਆ ਜੀ। ਸ਼ਰਟ ਦਾ ਡਿਜ਼ਾਈਨ ਅਸੀਂ ਤੁਹਾਨੂੰ ਦੁਬਾਰਾ ਦਿਖਾਉਂਦੇ ਆਂਗੇ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਸ ਤਰ੍ਹਾਂ ਦੇ ਸਵਾ ਦੋ ਮੀਟਰ ਦੇ ਦੁਪੱਟੇ ਨੇ, ਸਵਾ ਦੋ ਮੀਟਰ ਦੇ ਪ੍ਰਿੰਟ ਦੁਪੱਟੇ ਨੇ ਜੀ, ਪਿਓਰ ਕਾਟਨ ਦੇ, ਸਾਢੇ ਛੇ ਸੌ ਰੇਟ ਆ। ਸਾਰੇ ਡਾਰਕ ਕਲਰ ਨੇ ਇਸ ਡਿਜ਼ਾਈਨ ਵਿੱਚ। ਸ਼ਰਟ ਦਾ ਡਿਜ਼ਾਈਨ ਦੇਖੋ ਤੁਸੀਂ ਹੁਣ ਕਿੰਨਾ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ ਜੀ। ਇਹ ਤਾਂ ਪਹਿਲਾਂ ਘੇਰਾ ਦੇਖੋ ਤੁਸੀਂ, ਇਹ ਸਾਰਾ ਘੇਰੇ ਦਾ ਡਿਜ਼ਾਈਨ ਆ ਗਿਆ। ਜੋ ਘੇਰੇ ਦਾ ਡਿਜ਼ਾਈਨ ਬਣਿਆ, ਤੁਹਾਨੂੰ ਹੈਂਡ ਵਰਕ ਵੀ ਮਿਲੂਗਾ, ਪ੍ਰਿੰਟ ਵੀ ਮਿਲੂਗਾ। ਜੋ ਬੈਕ ਆ ਦੇਖੋ, ਬੈਕ ਤੇ ਵੀ ਸੇਮ ਉਸੇ ਤਰ੍ਹਾਂ ਦਾ ਡਿਜ਼ਾਈਨ ਮਿਲੂ ਤੁਹਾਨੂੰ। ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਗਰਲਸ ਲੁੱਕ ਦੇ ਸੂਟ ਨੇ, ਕਲਰ ਬਹੁਤ ਸੋਹਣੇ ਆ। ਪਲਾਜੋ ਸੂਟ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ। ਪਹਿਲਾਂ ਆਪਣੇ ਕੋਲੇ ਮਜੈਂਟਾ ਕਲਰ ਬਹੁਤ ਪਿਆਰਾ, ਕਾਟਨ ਦੇ ਸੂਟ ਨੇ ਜੀ, ਗਰਮੀਆਂ ਵਾਲੀ ਵੈਰਾਈਟੀ ਆ। ਗ੍ਰੇ ਕਲਰ ਆ ਗਿਆ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਦੁਪੱਟੇ ਦਾ ਡਿਜ਼ਾਈਨ ਤੁਹਾਨੂੰ ਅਸੀਂ ਦਿਖਾਇਆ, ਸੇਮ ਉਸੇ ਤਰ੍ਹਾਂ ਦੇ ਸਾਰੇ ਇਹਨਾਂ ਦੁਪੱਟਿਆਂ ਦੇ ਡਿਜ਼ਾਈਨ ਨੇ ਜੀ। ਸਾਰੀ ਗਰਮੀ ਵਾਲੀ ਵੈਰਾਈਟੀ ਆ ਜੀ। ਤੁਸੀਂ ਬਾਹਰ ਪਾਰਸਲ ਮੰਗਵਾਉਣਾ, ਬਾਹਰ ਵੀ ਮੰਗਵਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਹੁੰਦੇ ਆਪਣੇ ਕੋਲੇ, ਸਿਲਾਈ ਕਰਕੇ ਮੰਗਵਾ ਸਕਦੇ ਹੋ, ਅਨਸਟਿਚ ਵੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਮਹਿੰਦੀ ਕਲਰ ਆ ਗਿਆ ਆਪਣੇ ਕੋਲੇ, ਸਿਰਫ ਸਾਢੇ ਛੇ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਰੇਟ ਸਿਰਫ ਸਾਢੇ ਛੇ ਸੌ। ਹਾਂਜੀ, ਚਿਕਨ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਪਿਓਰ ਦੁਪੱਟੇ ਨਾਲ, ਪਿਓਰ ਦੁਪੱਟੇ ਨਾਲ ਪ੍ਰਿੰਟ ਸੂਟ ਨੇ ਜੀ ਚਿਕਨ ਵਰਕ ਦੇ। ਪਹਿਲਾਂ ਤੁਸੀਂ ਘੇਰਾ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਦੇਖੋ ਤੁਸੀਂ, ਕਾਵੀਏ ਨਾਲ ਇਹ ਸਾਰਾ ਡਿਜ਼ਾਈਨ ਬਣਾਇਆ ਹੋਇਆ ਹੈਗਾ ਘੇਰੇ ਦਾ। ਲੈਂਥ ਤੁਸੀਂ ਬਣਾ ਲਓ ਚਾਹੇ ਪੰਜਾਹ ਇੰਚ, ਕਿਉਂਕਿ ਲੈਂਥ ਇਹਨਾਂ ਦੀ ਤੁਸੀਂ ਪੰਜਾਹ ਇੰਚ ਵੀ ਬਣਾ ਸਕਦੇ ਹੋ ਜੀ। ਬਹੁਤ ਵਧੀਆ ਕੱਪੜਾ ਪਿਓਰ ਕਾਟਨ 'ਚ, ਪਲੇਨ ਤੁਹਾਨੂੰ ਬਾਟਮ ਮਿਲੂਗੀ, ਸਲਵਾਰ ਮਿਲੂਗੀ ਪੌਣੇ ਤਿੰਨ ਮੀਟਰ ਦੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਸਵਾ ਦੋ ਮੀਟਰ ਦੇ ਪ੍ਰਿੰਟ ਦੁਪੱਟੇ ਪਿਓਰ ਦੇ। ਰੇਟ ਹੈਗਾ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ ਜੀ। ਬਾਹਰ ਅੰਦਰ ਸੂਟ ਕਿਵੇਂ ਮਰਜ਼ੀ ਪਾਓ। ਇਸ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਚਿਕਨ ਵਰਕ ਤੁਹਾਨੂੰ ਫਰੰਟ ਤੇ ਵੀ ਮਿਲੂਗਾ, ਸੇਮ ਇਸੇ ਤਰ੍ਹਾਂ ਦਾ ਡਿਜ਼ਾਈਨ ਹੀ ਤੁਹਾਨੂੰ ਬੈਕ ਤੇ ਮਿਲੂਗਾ। ਇਹ ਸਾਰਾ ਚਿਕਨ ਵਰਕ ਬਣਿਆ ਹੈ ਜੀ ਸਾਰੇ ਸੂਟ ਸ਼ਰਟ ਉੱਪਰ ਹੀ। ਸਾਢੇ ਨੌ ਸੌ ਰੇਟ ਆ। ਪਹਿਲਾਂ ਆਪਣੇ ਕੋਲੇ ਪੀਚ ਕਲਰ ਆਈ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ, ਸਾਨੂੰ ਫੋਟੋ ਸੈਂਡ ਕਰ ਸਕਦੇ ਹੋ। ਸਿਰਫ ਤੁਹਾਡੇ ਲਈ ਸੂਟ ਲੈ ਕੇ ਆਇਆ। ਵੈਰਾਈਟੀ ਅਸੀਂ ਹਰ ਵੀਡੀਓ ਦੇ ਵਿੱਚ ਬਹੁਤ ਸੋਹਣੀ ਦਿਖਾਉਂਦੇ ਹੁੰਦੇ, ਸਾਰਿਆਂ ਦੇ ਪਸੰਦ ਵੀ ਆ ਰਹੀ ਹੈ, ਸੇਲ ਵੀ ਹੋ ਰਹੀ ਹੈ, ਕਿਉਂਕਿ ਤੁਹਾਡੇ ਪਸੰਦ ਦੀ ਵੈਰਾਈਟੀ ਹੁੰਦੀ ਹੈ ਜੀ ਸਾਰੀ। ਇਸ ਤਰ੍ਹਾਂ ਦੇ ਆਪਣੇ ਕੋਲ ਕਲਰ ਨੇ, ਡਿਜ਼ਾਈਨ ਨੇ, ਪ੍ਰਿੰਟ ਦੁਪੱਟੇ ਨੇ, ਪਿਓਰ ਦੇ ਪਿਓਰ ਦੇ ਦੁਪੱਟੇ ਨੇ ਜੀ। ਸਾਰੀ ਸ਼ਰਟ ਉੱਪਰ ਤੁਹਾਨੂੰ ਚਿਕਨ ਵਰਕ ਮਿਲੂ। ਲੈਂਥ ਚਾਹੀਦੀ ਤੁਸੀਂ ਪੰਜਾਹ ਇੰਚ ਬਣਾ ਲਓ, ਕਿਉਂਕਿ ਬਹੁਤ ਸੋਹਣਾ ਕੱਪੜਾ ਜੀ।
ਇਹ ਹੈਗਾ ਆਪਣੇ ਕੋਲੇ ਲੈਮਨ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਫਰੋਜੀ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਹਾਂਜੀ, ਕਢਾਈ ਵਾਲੇ ਸੂਟ ਆ ਗਏ ਬਹੁਤ ਸੋਹਣੇ ਪਿਓਰ ਕਾਟਨ 'ਚ। ਕਾਟਨ 'ਚ ਸੂਟ ਨੇ ਜੀ, ਪਿਓਰ ਦਾ ਦੁਪੱਟਾ ਲੱਗਿਆ ਹੋਇਆ ਹੈਗਾ। ਕਢਾਈ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਇਹ ਦੇਖੋ ਤੁਸੀਂ, ਫਲਾਵਰ ਕਿੰਨੇ ਸੋਹਣੇ ਬਣੇ ਹੋਏ ਨੇ। ਤੁਹਾਨੂੰ ਲੈਸ ਵੀ ਮਿਲੂਗੀ, ਇਸ ਤਰ੍ਹਾਂ ਦਾ ਡਿਜ਼ਾਈਨ ਵੀ ਮਿਲੂ। ਕਢਾਈ ਬਹੁਤ ਕੁੰਦਮੀ ਬਣੀ ਹੋਈ ਹੈ ਜੀ। ਆਲ ਓਵਰ ਸੂਟ ਨੇ ਆਪਣੇ ਕੋਲ ਕਾਟਨ 'ਚ। ਕਾਟਨ 'ਚ ਸੂਟ ਆ ਜੀ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਪਿਓਰ ਦੇ ਦੁਪੱਟੇ ਨੇ, ਸਾਢੇ ਗਿਆਰਾਂ ਸੌ ਰੇਟ ਆ। ਥੋੜ੍ਹੇ ਫੈਂਸੀ ਸੂਟ ਨੇ ਜੀ ਇਹ, ਤੁਸੀਂ ਬਾਹਰ ਅੰਦਰ ਕਿਵੇਂ ਪਾ ਸਕਦੇ ਹੋਗੇ। ਕੱਪੜਾ ਬਹੁਤ ਵਧੀਆ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਸਾਢੇ ਗਿਆਰਾਂ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਰੇਟ ਆਪਣਾ ਬਹੁਤ ਜਾਇਜ਼ ਹੁੰਦਾ, ਬਹੁਤ ਹੀ ਜਾਇਜ਼ ਰੇਟ ਹੁੰਦਾ ਜੀ। ਪੌਣੇ ਪੰਜ ਮੀਟਰ ਤੁਹਾਨੂੰ ਕੱਟ ਮਿਲੂਗੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਸਵਾ ਦੋ ਮੀਟਰ ਦੇ ਦੁਪੱਟੇ ਮਿਲਣਗੇ। ਪਹਿਲਾਂ ਆਪਣੇ ਕੋਲੇ ਇਹ ਆ ਗਿਆ ਸਕਾਈ ਦਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ ਨੇ ਜੀ। ਪੀਚ ਕਲਰ ਆ ਗਿਆ ਜੀ ਆਪਣੇ ਕੋਲੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਆਲ ਓਵਰ ਸੂਟ ਆ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਗਰਮੀ ਵਾਲੀ ਵੈਰਾਈਟੀ ਹੈ ਸਾਰੀ। ਸਾਢੇ ਗਿਆਰਾਂ ਸੌ ਰੇਟ ਹੈ ਜੀ। ਇਹ ਹੈਗਾ ਆਪਣੇ ਕੋਲੇ ਲੈਮਨ ਕਲਰ। ਕਢਾਈ ਦਾ ਬਹੁਤ ਸੋਹਣਾ ਪੈਚ ਬਣਿਆ ਹੈ ਜੀ। ਕਢਾਈ ਘੇਰੇ ਦੀ ਬਹੁਤ ਸੋਹਣੀ ਕਰੀ ਹੋਈ ਹੈ। ਜਿਹੜਾ ਫਲਾਵਰ ਬਣਿਆ ਹੈ, ਇਹ ਵੀ ਬਹੁਤ ਸਫਾਈ ਨਾਲ ਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਸਾਢੇ ਗਿਆਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਕਲਰ ਸਾਰੇ ਸੋਹਣੇ ਨੇ, ਕਲਰ ਵੀ ਸੋਹਣੇ ਨੇ, ਡਿਜ਼ਾਈਨ ਵੀ ਸੋਹਣੇ ਨੇ। ਪਿਓਰ ਦੇ ਦੁਪੱਟੇ ਨੇ, ਸਾਢੇ ਗਿਆਰਾਂ ਸੌ ਰੇਟ ਆ। ਬਹੁਤ ਜਾਇਜ਼ ਰੇਟ ਨੇ ਆਪਣੇ। ਕੱਪੜਾ ਬਹੁਤ ਸੋਹਣਾ ਹੁੰਦਾ। ਕੱਟ ਵਗੈਰਾ ਅਸੀਂ ਤੁਹਾਨੂੰ ਪੂਰੀ ਦਿੰਦੇ ਹਾਂ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।